ਜਗ੍ਹਾ ਦੇ ਦਿਓ।
ਹਾਂਜੀ ਹਾਂਜੀ, ਮੈਂ ਇੱਧਰ ਹੀ ਹਾਂ।
ਵੇੜੇ ਵੱਜਦੀਆਂ ਬੰਸਰੀਆਂ, ਬਾਬਲ ਬੇਟੀ ਕਾਜਲ ਰਚਾਇਆ। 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 ਬੜ ਭਾਗੀ ਚੜਿਆ ਏ, ਬਾਬਲ ਬੇਟੀ ਕਾਜਲ ਰਚਾਇਆ। ਦਿਨ ਬੜ ਭਾਗੀ ਚੜਿਆ ਏ, ਬਾਬਲ ਬੇਟੀ ਕਾਜਲ ਰਚਾਇਆ। ਦਿਨ ਬੜ ਭਾਗੀ ਚੜਿਆ ਏ, ਬਾਬਲ ਬੇਟੀ ਕਾਜਲ ਰਚਾਇਆ। ਇਹਦਾ ਮਾਮਾ ਸਦਾਗਰ ਏ, ਇਹਦਾ ਮਾਮਾ ਸਦਾਗਰ ਏ।
ਸ਼ਹਿਰੋਂ ਪਾਂਦਾ ਲੈ ਆਇਆ। ਇਹਦਾ ਮਾਮਾ ਸੌਦਾਗਰ ਏ, ਲਾਹੌਰ ਸ਼ਹਿਰੋਂ ਪਾਂਦਾ ਲੈ ਆਇਆ। ਇਹਦਾ ਮਾਮਾ ਸੌਦਾਗਰ ਏ, ਲਾਹੌਰ ਸ਼ਹਿਰੋਂ ਪਾਂਦਾ ਲੈ ਆਇਆ। ਵਿਹੜੇ ਵੱਜਦੀਆਂ ਬੰਸਰੀਆਂ, ਬਾਬਲ ਬੇਟੀ ਕਾਜ ਰਚਾਇਆ। ਵਿਹੜੇ ਵੱਜਦੀਆਂ ਬੰਸਰੀਆਂ, ਬਾਬਲ ਬੇਟੀ ਕਾਜ ਰਚਾਇਆ। ਨਿੰਮੀ ਨਿੰਮੀ ਵੱਜੇ ਢੋਲਕੀ ਜੀ, ਨਿੰਮੀ ਨਿੰਮੀ ਵੱਜੇ ਢੋਲਕੀ ਜੀ, ਅੱਜ ਦਿਨ ਵਡ ਭਾਗੀ ਚੜਿਆ। ਨਿੰਮੀ ਨਿੰਮੀ ਵੱਜੇ ਢੋਲਕੀ, ਅੱਜ ਦਿਨ ਵਡ ਭਾਗੀ ਚੜਿਆ। ਨਿੰਮੀ ਨਿੰਮੀ ਵੱਜੇ ਢੋਲਕੀ, ਅੱਜ ਦਿਨ ਵਡ ਭਾਗੀ ਚੜਿਆ। ਨਿੰਮੀ ਨਿੰਮੀ ਵੱਜੇ ਢੋਲਕੀ, ਅੱਜ ਦਿਨ ਵਡ ਭਾਗੀ ਚੜਿਆ। ਨਿੰਮੀ ਨਿੰਮੀ ਵੱਜੇ ਢੋਲਕੀ, ਅੱਜ ਦਿਨ ਵਡ ਭਾਗੀ ਚੜਿਆ।
ਮਾਤੇ ਆਜੋ।
ਮਾਮੀ ਨਾ ਖਰੋ ਨੇ ਦੀਵੇ ਜਗਾਲੇ, ਮਾਮੀ ਨਾ ਖਰੋ ਨੇ ਦੀਵੇ ਜਗਾਲੇ, ਮਾਮੀ ਨਾ ਖਰੋ ਨੇ ਦੀਵੇ ਜਗਾਲੇ, ਮਾਮੀ ਨਾ ਖਰੋ ਨੇ ਦੀਵੇ ਜਗਾਲੇ। ਚਿਣ ਚਿਣ ਕੇ ਜਗ ਉੱਤੇ ਸਜਾ ਲੈ, ਚਿਣ ਚਿਣ ਕੇ ਜਗ ਉੱਤੇ ਸਜਾ ਲੈ, ਚਿਣ ਚਿਣ ਕੇ ਜਗ ਉੱਤੇ ਸਜਾ ਲੈ, ਚਿਣ ਚਿਣ ਕੇ ਜਗ ਉੱਤੇ ਸਜਾ ਲੈ। ਸਿਰ ਤੇ ਜਾਗੋ ਚੱਕੂਗੀ, ਸਿਰ ਤੇ ਜਾਗੋ ਚੱਕੂਗੀ। ਸ਼ਗਨਾਂ ਵਾਲਾ ਵੇੜਾ ਕੁੜੀਓ, ਸ਼ਗਨਾਂ ਵਾਲਾ ਵੇੜਾ ਕੁੜੀਓ, ਨੱਚ ਵੇੜਾ ਪੱਟੂਗੀ। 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 ਜਾਗੋ ਸਿਰ ਤੇ ਚੱਕਨੀ ਮਾਮੀਏ, ਜਾਗੋ ਸਿਰ ਤੇ ਚੱਕਨੀ ਮਾਮੀਏ, ਜਾਗੋ ਸਿਰ ਤੇ ਚੱਕਨੀ ਮਾਮੀਏ, ਜਾਗੋ ਸਿਰ ਤੇ ਚੱਕਨੀ ਮਾਮੀਏ। ਤੇ ਲੱਡੂਆਂ ਦਾ ਹੱਕ ਨੀ ਮਾਮੀਏ, ਤੇ ਲੱਡੂਆਂ ਦਾ ਹੱਕ ਨੀ ਮਾਮੀਏ, ਤੇ ਲੱਡੂਆਂ ਦਾ ਹੱਕ ਨੀ ਮਾਮੀਏ। ਮੇਰੇ ਬਰੋਬਰ ਨੱਚਣੀ ਮਾਮੀਏ, ਮੇਰੇ ਬਰੋਬਰ ਨੱਚਣੀ ਮਾਮੀਏ, ਮੇਰੇ ਬਰੋਬਰ।
ਮੇਰੇ ਬਰੋਬਰ ਆਉਂਦੀ ਨਾ ਖਰੋ, ਜਾਂਦੀ ਨਾ ਕਰੋ, ਆਉਂਦੀ ਨਾ ਕਰੋ, ਜਾਂਦੀ ਨਾ ਕਰੋ। ਮਾਰ ਲਿਆ ਗਲਾਸ ਕੱਚੀ ਲੱਸੀ ਦਾ ਨੀ ਤੇਰੇ ਹਾਣ ਦਾ, ਓਏ ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ, ਤੇਰੇ ਹਾਣ ਦਾ, ਓਏ ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ, ਤੇਰੇ ਹਾਣ ਦਾ, ਓਏ ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ, ਤੇਰੇ ਹਾਣ ਦਾ। ਜੱਕ ਧਾਰ ਚਾਰ ਖਲ ਪੇਟ ਰੱਖ ਦੰਦ ਨੂੰ ਨੀ, ਮੁੰਡੇ ਦੇਖਦੇ ਹੋਏ, ਮੁੰਡੇ ਦੇਖਦੇ ਸੰਧੂਰੀ ਤੇਰੇ ਰੰਗ ਨੂੰ ਨੀ, ਮੁੰਡੇ ਦੇਖਦੇ ਹੋਏ, ਮੁੰਡੇ ਦੇਖਦੇ ਸੰਧੂਰੀ ਤੇਰੇ ਰੰਗ ਨੂੰ ਨੀ, ਮੁੰਡੇ ਦੇਖਦੇ ਹੋਏ, ਮੁੰਡੇ ਦੇਖਦੇ ਸੰਧੂਰੀ ਤੇਰੇ ਰੰਗ ਨੂੰ ਨੀ, ਮੁੰਡੇ ਦੇਖਦੇ। ਹੋਲੀ ਦੇ ਨਾਲ ਬੋਲੀ ਜੋੜ ਕੇ, ਹੋਲੀ ਦੇ ਨਾਲ ਬੋਲੀ ਜੋੜ ਕੇ, ਹੋਲੀ ਦੇ ਨਾਲ ਬੋਲੀ ਜੋੜ ਕੇ, ਹੋਲੀ ਦੇ ਨਾਲ ਬੋਲੀ ਜੋੜ ਕੇ। ਨਾ ਅੱਕਣਾ ਨਾ ਥੱਕਣਾ ਵੇੜਾ ਦਾਦਕਿਆਂ ਦਾ, ਓਏ ਵੇੜਾ ਦਾਦਕਿਆਂ ਦਾ, ਅੱਡੀ ਮਾਰ ਕੇ ਪਟਣਾ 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 ਵੇੜਾ ਦਾਦਕਿਆਂ ਦਾ। ਬੱਲੇ ਨੀ ਵੇੜਾ ਸ਼ਗਨਾਂ ਵਾਲਾ, ਬੱਲੇ ਨੀ ਵੇੜਾ ਸ਼ਗਨਾਂ ਵਾਲਾ, ਅੱਡੀ ਮਾਰ ਕੇ ਪਟਣਾ ਨੀ ਵੇੜਾ ਸ਼ਗਨਾਂ ਵਾਲਾ, ਅੱਡੀ ਮਾਰ ਕੇ ਪਟਣਾ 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 ਵੇੜਾ ਸ਼ਗਨਾਂ ਵਾਲਾ। ਨੱਚਦੀ ਫਿਰਾਂ ਨੀ ਮੈਂ ਨੱਚਦੀ ਫਿਰਾਂ, ਧੂੜਾ ਪੱਟਦੀ ਫਿਰਾਂ, ਧੂੜਾ ਪੱਟਦੀ ਫਿਰਾਂ, ਨੱਚੀ ਨੱਚੀ ਜਾਵਾਂ ਮੈਂ, ਨੱਚੀ ਨੱਚੀ ਜਾਵਾਂ, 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 ਨੱਚੀ ਨੱਚੀ ਜਾਵਾਂ ਮੈਂ, ਨੱਚੀ ਨੱਚੀ ਜਾਵਾਂ। ਤੇਲ ਚੋਲੋ ਦਾਦਕੀਆਂ, ਤੇਲ ਚੋਲੋ ਦਾਦਕੀਓ, ਚੌਂਕੀ ਨਾਨਕੀਆਂ ਦੀ ਆਈ, ਤੇਲ ਚੋਲੋ ਦਾਦਕੀਓ, ਚੌਂਕੀ ਨਾਨਕਿਆਂ ਦੀ ਆਈ, ਤੇਲ ਚੋਲੋ ਦਾਦਕੀਓ, ਚੌਂਕੀ ਨਾਨਕਿਆਂ ਦੀ ਆਈ, ਤੇਲ ਚੋਲੋ ਦਾਦਕੀਓ, ਚੌਂਕੀ ਨਾਨਕਿਆਂ ਦੀ ਆਈ, ਤੇਲ ਚੋਲੋ ਦਾਦਕੀਓ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ, ਬੋਲ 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 ਵੇ ਤੂੰ ਹੌਲੀ ਹੌਲੀ ਬੋਲ। ਮੇਰਾ ਦਿਲ ਧੜਕੇ, ਮੇਰਾ ਦਿਲ ਧੜਕੇ, ਆ ਜਾ ਨੱਚ ਲੈ ਗਿੱਧੇ ਚ ਮੇਰੀ।
ਜਾਂਦੀ ਮਾਮੀ, ਆਉਂਦੀ ਮਾਮੀ, ਜਾਂਦੀ ਮਾਮੀ, ਛੱਲੀਆਂ ਦੇ ਪਰਦੇ ਨੀ, ਨਾਲੇ ਮੁੰਡੇ ਰੰਨਾਂ ਭਾਲਦੇ, ਨਾਲੇ ਕੁੜੀਆਂ ਜੰਮਣ ਤੋਂ ਡਰਦੇ ਨੀ, ਨਾਲੇ ਮੁੰਡੇ ਰੰਨਾਂ ਭਾਲਦੇ, ਨਾਲੇ ਕੁੜੀਆਂ ਜੰਮਣ ਤੋਂ ਡਰਦੇ ਨੀ, ਨਾਲੇ ਮੁੰਡੇ ਰੰਨਾਂ ਭਾਲਦੇ, ਨਾਲੇ ਕੁੜੀਆਂ ਜੰਮਣ ਤੋਂ ਡਰਦੇ ਨੀ, ਨਾਲੇ ਮੁੰਡੇ ਰੰਨਾਂ ਭਾਲਦੇ, ਕੁੜੀਆਂ ਜੰਮਣ ਤੋਂ ਡਰਦੇ ਨੀ, ਨਾਲੇ ਮੁੰਡੇ ਰੰਨਾਂ ਭਾਲਦੇ।
ਦੇਣ ਨਖਰਾ
ਜਾਂਦੀ ਨਾ ਕਰੋ, ਆਉਂਦੀ ਨਾ ਕਰੋ, ਜਾਂਦੀ ਨਾ ਕਰੋ,
ਭਾਰ ਲਿਆ
ਗਲਾਸ ਕੱਚੀ ਲੱਸੀ ਦਾ ਨੀ, ਤੇਰੇ ਹਾਣ ਦਾ, ਓਏ ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ, ਤੇਰੇ ਹਾਣ ਦਾ, ਓਏ ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ, ਤੇਰੇ ਹਾਣ ਦਾ, ਓਏ ਤੇਰੇ ਹਾਣ ਦਾ ਪਟਿਆਲੇ ਮੁੰਡਾ ਦੱਸੀ ਦਾ ਨੀ, ਤੇਰੇ ਹਾਣ ਦਾ।
ਮਾਪੇ ਆਇਆ ਵੇ,
ਹੋ ਮਾਮਾ ਕੇ ਆਇਆ ਵੇ, ਹੋ ਮਾਮਾ ਕੇ ਆਇਆ ਵੇ, ਹੋ ਮਾਮਾ ਕੇ ਆਇਆ ਵੇ।
ਮਾਮੀ ਨਖਰੋ ਚੜ ਗਈ
ਡੇ, ਮਾਮੀ ਨਖਰੋ ਚੜ ਗਈ ਡੇ, ਨਖਰੋ ਚੜ ਗਈ ਡੇ, ਮਾਮੀ ਨਖਰੋ ਚੜ ਗਈ ਡੇ।
ਮਾਮੀ ਟੁੱਟ ਗਿਆ ਟਾਣਾ ਆ ਗਈ ਹੇਠ,
ਟੁੱਟ ਗਿਆ ਡਾਣਾ ਆ ਗਈ ਹੇਠ।
ਏ ਬੋਚੋ
ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ।
ਮੁੰਡਿਓ ਰਾਜੀ ਐ,
ਰਾਜੀ ਆ ਬਈ ਰਾਜੀ ਆ,
ਤੁਹਾਡੇ ਆਉਣ ਨੂੰ ਆਂਦੀ ਆ,
ਆਂਦੀ ਆ ਬਈ ਆਂਦੀ ਆ।
ਬੋਚੋ ਬੋਚੋ ਵੇ ਮੁੰਡਿਓ,
ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਬੋਚੋ ਬੋਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਓਏ ਪਹੁੰਚੋ ਪਹੁੰਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਪਹੁੰਚੋ ਪਹੁੰਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ, ਪਹੁੰਚੋ ਪਹੁੰਚੋ ਵੇ ਮੁੰਡਿਓ, ਚੱਕ ਲੋ ਚੱਕ ਲੋ ਵੇ ਮੁੰਡਿਓ।
ਨੀ ਕੋਈ ਵੇਚੇ ਸੁੰਡ ਜਮੈਣ,
ਨੀ ਕੋਈ ਵੇਚੇ ਸੁੰਡ ਜਵੈਣ, ਮੈਂ ਕਿਹਾ ਕੋਈ ਵੇਚੇ ਰਾਈ।
ਕੋਈ ਵੇਚੇ ਰਾਈ, ਨੀ ਮਾਮਾ ਆਪਣੀ ਤੀਵੀਂ ਵੇਚੇ,
ਮਾਮਾ ਆਪਣੀ ਤੀਵੀਂ ਵੇਚੇ,
ਕੋਈ ਵੇਚੇ ਸੁੰਡ ਜਮੈਣ,
ਕੋਈ ਵੇਚੇ ਰਾਈ, ਕੋਈ ਵੇਚੇ ਸੁੰਡ ਜਵੈਣ, ਕੋਈ ਵੇਚੇ ਰਾਈ, ਕੋਈ ਵੇਚੇ ਸੁੰਡ ਜਵੈਣ, ਕੋਈ ਵੇਚੇ ਰਾਈ।
ਨੀ ਮਾਮਾ ਆਪਣੀ ਜੋਰੂ ਵੇਚੇ,
ਮਾਮਾ ਆਪਣੀ ਜੋਰੂ ਵੇਚੇ, ਮੈਂ ਕਿਹਾ ਟਕੇ ਟਕੇ ਸਿਰ ਸਾਈ।
ਟਕੇ ਟਕੇ ਸਿਰ ਸਾਈ, ਖਬਰਦਾਰ ਰਹਿਣਾ ਜੀ,
ਖਬਰਦਾਰ ਰਹਿਣਾ ਜੀ,
ਚੌਂਕੀ ਹਾਕਮਾਂ ਦੀ ਆਈ,
ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ, ਚੌਂਕੀ ਹਾਕਮਾਂ ਦੀ ਆਈ।
ਖੋਲੋ ਖੋਲੋ ਨੀ ਪਰਿੰਡਾਂ ਵਾਲੀ ਕੋਠੜੀ,
ਖੋਲੋ ਖੋਲੋ ਨੀ ਪਰਿੰਡਾ ਵਾਲੀ ਕੋਠੜੀ,
ਮਾਮੀ ਨੂੰ ਬੰਦ ਕਰ ਦਿਓ,
ਖੋਲੋ ਖੋਲੋ ਨੀ ਪਰਿੰਡਾ ਵਾਲੀ ਕੋਠੜੀ, ਮਾਮੀ ਨੂੰ ਬੰਦ ਕਰ ਦਿਓ। ਖੋਲੋ ਖੋਲੋ ਨੀ ਪਰਿੰਡਾ ਵਾਲੀ ਕੋਠੜੀ, ਮਾਮੀ ਨੂੰ ਬੰਦ ਕਰ ਦਿਓ।
ਖੋਲੋ ਖੋਲੋ ਨੀ ਪਰਿੰਡਾਂ ਵਾਲੀ ਕੋਠੜੀ,
ਮਾਮੀ ਨੂੰ ਬੰਦ ਕਰ ਦਿਓ।
ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ,
ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ, ਜੇ ਮਾਮੀ ਤੈਨੂੰ ਨੱਚਣਾ ਨਹੀਂ ਆਉਂਦਾ। ਸਾਈਡ ਦੇ ਦਿਓ ਪਲੀਜ਼, ਪਿੱਛੇ ਪਿੱਛੇ ਹੋ ਜਾਓ, ਬੇੜਾ ਖੁੱਲਾ ਕਰ ਲਓ, ਬੇੜਾ ਪਿੱਛੇ ਹੋ ਜਾਓ।
ਹੈਲੋ, ਆ ਦੇਖੀ ਨੀ ਕਿਵੇਂ ਬਿੱਟਰ ਬਿੱਟ ਝਾਕਦਾ। ਮੈਂ ਕਹੀ ਜਾਂਦੀ ਫੋਨ ਨਹੀਂ ਚੱਲਦਾ, ਸਿੱਧਾ ਹੀ ਝਾਕੀ ਜਾਂਦਾ ਜਿਵੇਂ ਡੋਡੇ ਖਾ ਕੇ ਆਇਆ ਹੁੰਦਾ। ਹਾਂ, ਨੀ ਬੋਲੀ ਦੇ ਨਾਲ ਬੋਲੀ ਜਾਣ ਕੇ,
ਬੋਲੀ ਦੇ ਨਾਲ ਬੋਲੀ ਜੋੜ ਕੇ,
ਬੋਲੀ ਦੇ ਨਾਲ ਬੋਲੀ ਜੋੜ ਕੇ,
ਬੋਲੀ ਦੇ ਨਾਲ ਬੋਲੀ ਜੋੜ ਕੇ,
ਨਾ ਅੱਕਣਾ ਨਾ ਥੱਕਣਾ,
ਮੈਂ ਕਿਹਾ ਨਾ ਅੱਕਣਾ ਨਾ ਥੱਕਣਾ,
ਵਿਹੜਾ ਖੁੱਲਾ ਕਰੋ,
ਬੇੜਾ ਖੁੱਲਾ ਕਰੋ,
ਬੱਲੇ ਨੀ ਵਿਹੜਾ ਖੁੱਲਾ ਕਰੋ,
ਬੱਲੇ ਨੀ ਬੇੜਾ ਖੁੱਲਾ ਕਰੋ,
ਇਸ ਪਟੋਲੇ ਨੱਚਣਾ ਵਿਹੜਾ ਖੁੱਲਾ ਕਰੋ,
ਇਸ ਪਟੋਲੇ ਨੱਚਣਾ ਬੇੜਾ ਖੁੱਲਾ ਕਰੋ, ਇਸ ਪਟੋਲੇ ਨੱਚਣਾ ਬੇੜਾ ਖੁੱਲਾ ਕਰੋ, ਇਸ ਪਟੋਲੇ ਨੱਚਣਾ ਬੇੜਾ ਖੁੱਲਾ ਕਰੋ, ਕਿਹੜਾ ਪਟੋਲੇ ਨੱਚਣਾ ਬੇੜਾ ਖੁੱਲਾ ਕਰੋ, ਇਸ ਪਟੋਲੇ ਨੱਚਣਾ ਬੇੜਾ ਖੁੱਲਾ ਕਰੋ, ਨੱਚਣਾ ਬੇੜਾ ਖੁੱਲਾ ਕਰੋ।
ਹਰਿਆ ਹਰਿਆ ਘਾਹ,
ਮੈਂ ਕਿਹਾ ਹਰਿਆ ਹਰਿਆ ਘਾਹ,
ਮੈਂ ਕਿਹਾ ਹਰਿਆ ਹਰਿਆ ਘਾਹ,
ਨੀ ਮੈਂ ਕਿਹਾ ਹਰਿਆ ਹਰਿਆ ਘਾਹ,
ਵਿਹੜਾ ਖੁੱਲਾ ਕਰੋ,
ਬੇੜਾ।
ਖੁੱਲਾ ਕਰੋ।
ਡੈਡੀ ਨੂੰ ਚੜਿਆ ਚਾ,
ਵੇੜਾ ਖੁੱਲਾ ਕਰੋ।
ਡੈਡੀ ਨੂੰ ਚੜਿਆ ਚਾ,
ਵੇੜਾ ਖੁੱਲਾ ਕਰੋ।
ਡੈਡੀ ਨੂੰ ਚੜਿਆ ਚਾ,
ਵੇੜਾ ਖੁੱਲਾ ਕਰੋ। ਡੈਡੀ ਨੂੰ ਚੜਿਆ ਚਾ, ਵੇੜਾ ਖੁੱਲਾ ਕਰੋ। ਡੈਡੀ ਨੂੰ ਚੜਿਆ ਚਾ, ਵੇੜਾ ਖੁੱਲਾ ਕਰੋ। ਡੈਡੀ ਨੂੰ ਚੜਿਆ ਚਾ, ਵੇੜਾ ਖੁੱਲਾ ਕਰੋ। ਡੈਡੀ ਨੂੰ ਚੜਿਆ ਚਾ, ਖੁੱਲਾ ਕਰੋ।
ਹੈਲੋ, ਇੱਕ ਮਿੰਟ। ਹੈਲੋ, ਥੋੜਾ ਥੋੜਾ ਫਰਕ ਰੱਖੋ, ਵਿਹਲੇ ਹੋ ਜਾਓ। ਮੈਂ ਬਾਰੀ ਬਾਰੀ ਸੱਦੂਗੀ, ਦੱਸੀ ਜਾਇਓ, ਮਿਕਸ ਨਹੀਂ ਕਰਦੇ। ਡੈਡੀਆਂ ਦੀ ਕੌਡੀ ਨਹੀਂ ਪਵਾਉਣੀ ਆਪਾਂ। ਰੁਪਈਏ ਵੀ ਕਢਾਉਣੇ ਨੇ, ਜੇ ਦੋ ਇਕੱਠੇ ਵਾੜ ਲਏ, ਦੋਹਾਂ ਨੇ ਸਾਂਝੇ ਰੁਪਈਏ ਦੇ ਦੇਣੇ ਨੇ। ਤੂੰ ਨੱਚ, ਤੂੰ ਨੱਚ ਲੜਕੀ ਦੇ ਡੈਡੀ,
ਲਾਗੀਆਂ ਨੂੰ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਲੜਕੀ ਦੇ ਡੈਡੀ, ਲਾਗੀਆਂ ਦੇ ਲਾਗ ਦਵਾ ਦੇ। ਤੂੰ ਨੱਚ, ਤੂੰ ਨੱਚ ਲੜਕੀ ਦੇ ਡੈਡੀ, ਲਾਗੀਆਂ ਦਾ ਲਾਗ ਦਵਾ ਦੇ।
ਤੇਰੇ ਕੋਲ ਤਾਂ ਪੌਂਡ ਬਥੇਰੇ,
ਤੇਰੇ ਕੋਲ ਤਾਂ ਪੌਂਡ ਬਥੇਰੇ,
ਤੇਰੇ ਕੋਲ ਤਾਂ ਪੌਂਡ ਬਥੇਰੇ, ਪੌਂਡਾਂ ਦਾ ਮੀਂਹ
ਬਰਸਾ ਦੇ। ਤੇਰੇ ਕੋਲ ਤਾਂ ਪੌਂਡ ਬਥੇਰੇ,
ਪੌਂਡਾਂ ਦਾ ਮੀਂਹ ਬਰਸਾ ਦੇ।
ਤੇਰੇ ਕੋਲ ਤਾਂ ਪੌਂਡ ਬਥੇਰੇ, ਪੌਂਡਾਂ ਦਾ ਮੀਂਹ ਬਰਸਾ ਦੇ। ਓਏ ਤੇਰੇ ਕੋਲ ਤਾਂ ਪੌਂਡ ਬਥੇਰੇ, ਪੌਂਡਾਂ ਦਾ ਮੀਂਹ ਬਰਸਾ ਦੇ। ਤੇਰੇ ਕੋਲ ਤਾਂ ਪੌਂਡ ਬਥੇਰੇ, ਪੌਂਡਾਂ ਦਾ ਮੀਂਹ ਬਰਸਾ ਦੇ। ਤੇਰੇ ਕੋਲ ਤਾਂ ਪੌਂਡ ਬਥੇਰੇ, ਪੌਂਡਾਂ ਦਾ ਮੀਂਹ ਬਰਸਾ ਦੇ।
ਜੇ ਤੇਰੇ ਕੋਲ ਪੈਸਾ ਹੈ ਨਹੀਂ,
ਜੇ ਤੇਰੇ ਕੋਲ ਪੈਸਾ ਹੈ ਨਹੀਂ,
ਮੰਮੀ ਦੀ ਵੇਲ ਕਰਾ ਦੇ।
ਜੇ ਤੇਰੇ ਕੋਲ ਪੈਸਾ ਹੈ ਨਹੀਂ, ਮੰਮੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨਹੀਂ, ਮੰਮੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨਹੀਂ, ਮੰਮੀ ਦੀ ਵੇਲ ਕਰਾ ਦੇ। ਜੇ ਤੇਰੇ ਕੋਲ ਪੈਸਾ ਹੈ ਨਹੀਂ, ਮੰਮੀ ਦੀ ਵੇਲ ਕਰਾ ਦੇ।
ਸੁਣ ਲੈ ਮੇਰੀ ਗੱਲ।
ਓ
ਨੀ ਵਿਆਹਲੇ ਗਿੱਧੇ ਵਿੱਚ ਡੈਡੀ ਆਇਆ,
ਵਿਆਹਲੇ ਗਿੱਧੇ ਵਿੱਚ ਡੈਡੀ ਆਇਆ,
ਸੋਹਣਾ ਕੁੜਤਾ ਪਾ ਕੇ,
ਸੋਹਣਾ ਕੁੜਤਾ ਪਾ ਕੇ,
ਕਹਿੰਦਾ ਵੇਲ ਕਰਾਉਣੀ ਐ,
ਵੇਲ ਕਰਾਉਣੀ ਐ,
ਗੂਗਲ ਪੇ ਕਰਵਾ ਕੇ
ਵੇਲ ਕਰਾਉਣੀ ਐ, ਗੂਗਲ ਪੇ ਕਰਵਾ ਕੇ ਵੇਲ ਕਰਾਉਣੀ ਐ, ਗੂਗਲ ਪੇ ਕਰਵਾ ਕੇ ਵੇਲ ਕਰਾਉਣੀ ਐ, ਗੂਗਲ ਪੇ ਕਰਵਾ ਕੇ ਵੇਲ ਕਰਾਉਣੀ ਐ, ਗੂਗਲ ਪੇ ਕਰਵਾ ਕੇ ਵੇਲ ਕਰਾਉਣੀ ਐ, ਗੂਗਲ ਪੇ ਕਰਵਾ ਕੇ ਵੇਲ ਕਰਾਉਣੀ ਐ।
ਬੱਲੇ ਵੇ ਨੰਬਰ ਲਿਖ ਮਿੱਤਰਾ,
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 ਗੂਗਲ ਪੇ ਕਰਵਾ ਦੇ,
ਨੰਬਰ ਲਿਖ ਮਿੱਤਰਾ, ਗੂਗਲ ਪੇ ਕਰਵਾ ਦੇ, ਨੰਬਰ ਲਿਖ ਮਿੱਤਰਾ, ਗੂਗਲ ਪੇ ਕਰਵਾ ਦੇ, ਨੰਬਰ ਲਿਖ ਮਿੱਤਰਾ, ਗੂਗਲ ਪੇ ਕਰਵਾ ਦੇ, ਨੰਬਰ ਲਿਖ ਮਿੱਤਰਾ, ਗੂਗਲ ਪੇ ਕਰਵਾ ਦੇ, ਨੰਬਰ ਲਿਖ ਮਿੱਤਰਾ, ਗੂਗਲ ਪੇ ਕਰਵਾ ਦੇ, ਨੰਬਰ ਲਿਖ ਮਿੱਤਰਾ।
ਮਾਵਾਂ ਧੀਆਂ ਕੱਪੜੇ ਧੋਂਦੀਆਂ,
ਮਾਵਾਂ ਧੀਆਂ ਕੱਪੜੇ
ਮਾਵਾਂ ਧੀਆਂ ਕੱਪੜੇ ਧੋਂਦੀਆਂ,
ਮਾਵਾਂ ਧੀਆਂ ਕੱਪੜੇ ਧੋਂਦੀਆਂ,
ਪਟੜੇ ਨਾਲ ਪਟੜਾ ਜੋੜ ਕੇ,
ਪਟੜੇ ਨਾਲ ਪਟੜਾ ਜੋੜ ਕੇ।
ਹੁਣ ਕਿਉਂ ਮਾਏ ਰੋਨੀ ਐ
ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਧੀਆਂ ਨੂੰ ਸਹੁਰੇ ਤੋਰ ਕੇ? ਹੁਣ ਕਿਉਂ ਮਾਏ ਰੋਨੀ ਧੀਆਂ ਨੂੰ ਸਹੁਰੇ ਤੋਰ ਕੇ?
ਰੋਟੀ ਮੱਕੀ ਦੀ ਧਰੂੰਗੀ ਉੱਤੇ ਸਾਗ ਬਾਬਲਾ,
ਰੋਟੀ ਮੱਕੀ ਦੀ ਧਰੂੰਗੀ ਉੱਤੇ ਸਾਗ ਬਾਬਲਾ,
ਤੇਰੀ ਪੱਗ ਨੂੰ ਨਾ ਲੱਗੂ
ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ, ਤੇਰੀ ਪੱਗ ਨੂੰ ਨਾ ਲੱਗੂ ਕਦੇ ਦਾਗ ਬਾਬਲਾ।
ਮੈਂ ਕਿਹਾ ਖੀਰੇ ਖੀਰੇ ਖੀਰੇ,
ਨੀ ਮੈਂ ਕਿਹਾ ਖੀਰੇ ਖੀਰੇ ਖੀਰੇ,
ਗਿੱਧਾ ਤਾਂ ਸਜਣਾ,
ਹੋ ਗਿੱਧਾ ਤਾਂ ਸਜਣਾ,
ਨੱਚਣ ਕੁੜੀ ਦੇ ਵੀਰੇ,
ਗਿੱਧਾ ਤਾਂ ਸਜਣਾ, ਨੱਚਣ ਕੁੜੀ ਦੇ ਵੀਰੇ, ਓ ਨੱਚਣ ਕੁੜੀ ਦੇ ਵੀਰੇ, ਗਿੱਧਾ ਤਾਂ ਸਜਣਾ, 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 ਨੱਚਣ ਕੁੜੀ ਦੇ ਵੀਰੇ, ਗਿੱਧਾ ਤਾਂ ਸਜਣਾ,
ਗਿੱਧਾ ਤਾਂ ਸਜਣਾ, ਨੱਚਣ ਕੁੜੀ ਦੇ। ਖੜ ਜਾ, ਆ ਕੁੜੀ ਦੇ ਸਾਰੇ ਵੀਰੇ ਵਿੱਚ ਆ। ਚਲੋ ਆਜੋ ਸਾਰੇ ਪਿੱਛੇ ਨੂੰ ਹੋ ਜਾਓ, ਨਹੀਂ ਇਹਨਾਂ ਦਾ ਰਾਜੀਨਾਮਾ ਲੈ ਲਵਾਂ। ਬਸ ਇਹ ਤੋਂ ਬਾਅਦ ਟੈਨਸ਼ਨ ਨਹੀਂ ਹੁੰਦੇ, ਗੁੱਸੇ ਹੋਣ ਦਿੰਦੀ ਮੈਂ ਟੈਨਸ਼ਨ। ਕੁੜੇ ਸੁਣ ਲੈ, ਆਹ ਦੇਖ, ਇਹ ਕੁੜੀ ਦਾ ਵੀਰਾ,
ਓ ਕੁੜੀ ਦਾ ਵੀਰਾ ਨਹੀਂ, ਤੇਰਾ ਉਹ ਕੀ ਲੱਗਦਾ?
ਮੇਰਾ ਲੱਗਦਾ ਉਹ ਨੀ ਮੇਰੇ ਢਿੱਡ 'ਚ ਪੈਂਦੀ ਖੋ,
ਤੇਰੇ ਢਿੱਡ 'ਚ ਪੈਂਦੀ ਖੋ।
ਵੇ ਸੁਣ ਵੇ ਮੁੰਡਿਆ ਗੱਲ ਸਮਝਾਵਾਂ,
ਸੁਣ ਵੇ ਮੁੰਡਿਆ ਗੱਲ ਸਮਝਾਵਾਂ, ਸੁਣ ਵੇ ਮੁੰਡਿਆ ਗੱਲ ਸਮਝਾਵਾਂ, ਸੁਣ ਵੇ ਮੁੰਡਿਆ ਗੱਲ ਸਮਝਾਵਾਂ।
ਮਿਰਚ ਮਸਾਲਾ ਲਾ ਕੇ ਵੇ ਤੇਰਾ ਮੇਰਾ ਮੇਲ ਨਹੀਂ
ਵੇ ਤੇਰਾ ਮੇਰਾ ਮੇਲ ਨਹੀਂ ਹੋਣਾ,
ਨਿਉ ਨਹੀਂ ਲੱਗਦਾ ਚੋਰੀ ਦਾ,
ਨਿਉ ਨਹੀਂ ਲੱਗਦਾ ਚੋਰੀ ਦਾ,
ਮੈਂ ਨਾ ਜ਼ਾਲਮਾਂ ਬੈਂਦੀ
ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ, ਮੈਂ ਨਾ ਜ਼ਾਲਮਾ ਬੈਂਦੀ ਬੋਤਾ ਚੋਰੀ ਦਾ।
ਪੁੱਤ ਸੱਸ ਦਾ ਜਮਾਈ
ਮਾਂ ਦਾ, ਪੁੱਤ ਸੱਸ ਦਾ ਜਮਾਈ ਮੇਰੀ ਮਾਂ ਦਾ,
ਜਾਨ ਤੋਂ
ਰੱਖਦੀ। ਪੁੱਤ ਸੱਸ ਦਾ ਜਮਾਈ ਮੇਰੀ ਮਾਂ ਦਾ ਜਾਨ ਤੋਂ ਪਿਆਰਾ ਰੱਖਦੀ। ਪੁੱਤ ਸੱਸ ਦਾ ਜਮਾਈ ਮੇਰੀ ਮਾਂ ਦਾ ਜਾਨ ਤੋਂ ਪਿਆਰਾ ਰੱਖਦੀ।
ਹੁਣ ਬਣੀਆਂ ਇੱਕ ਸਾਰ
ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ।
ਇਹਨਾਂ ਵੱਲੋਂ ਇਹਨਾਂ ਲਈ ਬੋਲੀ। ਤੁਹਾਡਾ ਨਾਂ ਕੀ ਹੈ? ਨਤਾਸ਼ਾ। ਤੁਹਾਡਾ ਨਾਂ ਕੀ ਹੈ? ਬਨੀ। ਬਨੀ। ਨਤਾਸ਼ਾ ਵੱਲੋਂ ਬਨੀ ਨੂੰ ਬੋਲੀ। ਜੇ ਮੁੰਡੇ ਆਵੇ ਤੈਂ ਨੱਤੀਆਂ ਕਰਾ ਲੀਆਂ।
ਜੇ ਮੁੰਡੇ ਆਵੇ ਤੈਂ ਨੱਤੀਆਂ ਕਰਾ ਲੀਆਂ। ਜੇ ਮੁੰਡੇ ਆਵੇ ਤੈਂ ਨੱਤੀਆਂ ਕਰਾ ਲੀਆਂ।
ਸਾਨੂੰ ਵੀ ਕਰਾ ਦੇ ਗਾਨੀ ਮੁੰਡਿਆ।
ਮੈਂ ਕਿਹਾ ਸਾਨੂੰ ਵੀ ਕਰਾ ਦੇ ਗਾਨੀ ਮੁੰਡਿਆ।
ਵੇ ਤੂੰ ਬਣ ਜਾ ਦਿਲਾਂ ਦਾ
ਜਾਨੀ ਮੁੰਡਿਆ, ਵੇ ਤੂੰ ਬਣ ਜਾ ਦਿਲਾਂ ਦਾ ਜਾਨੀ ਮੁੰਡਿਆ। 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 ਵੇ ਤੂੰ ਬਣ ਜਾ ਦਿਲਾਂ ਦਾ।
ਸੁਣ ਲਓ ਜੀ, ਮਾੜਾ ਜਿਹਾ ਪਿੱਛੇ ਨੂੰ ਹੋਵੋ, ਪਿੱਛੇ ਨੂੰ ਹੋਵੋ, ਵਿਹੜਾ ਖੁੱਲਾ ਕਰ ਲਓ। ਲੜਕੇ ਦੇ ਵੀਰੇ, ਬਾਕੀ ਸਾਈਡ ਤੇ ਭੈਣਾਂ ਵੀ ਆਉਂਦੀਆਂ, ਸਭ ਦੀ ਬਾਰੀ ਬਾਰੀ। ਸਾਰੇ ਵਿਹੜਾ ਖੁੱਲਾ ਕਰ ਲਓ, ਸਭ ਦੀ ਵਾਰੀ ਆਊਗੀ, ਪਲੀਜ਼ ਟੈਨਸ਼ਨ ਨਾ ਲਿਓ। ਬੈਠ ਕੇ ਨਹੀਂ ਸਵਾਦ ਆਉਣਾ ਇਹਨਾਂ ਨੂੰ। ਇੱਥੇ ਇੱਥੇ ਖੜ ਜਾਓ। ਹਾਂ ਹਾਂਜੀ। ਨੀ ਮੇਲਣ ਸੱਪ ਵਰਗੀ,
ਨੀ ਮੇਲਣ ਸੱਪ ਵਰਗੀ,
ਬਹਿ ਜਾ ਬਹਿ ਜਾ ਕਰਦੀ।
ਮੇਲਣ ਸੱਪ ਵਰਗੀ, ਬਹਿ ਜਾ ਬਹਿ ਜਾ ਕਰਦੀ। ਮੇਲਣ ਸੱਪ ਵਰਗੀ, ਬਹਿ ਜਾ ਬਹਿ ਜਾ ਕਰਦੀ। ਮੇਲਣ ਸੱਪ ਵਰਗੀ, ਬਹਿ ਜਾ ਬਹਿ ਜਾ ਕਰਦੀ। ਮੇਲਣ ਸੱਪ ਵਰਗੀ, ਬਹਿ ਜਾ ਬਹਿ ਜਾ ਕਰਦੀ। ਮੇਲਣ ਸੱਪ ਵਰਗੀ।
ਹੋਰਨਾਂ ਦੇ ਮਾਈਏ ਲੰਮ ਸਲੰਮੇ,
ਨੀ ਹੋਰਨਾਂ ਦੇ ਮਾਈਏ ਲੰਮ ਸਲੰਮੇ,
ਹੋਰਨਾਂ ਦੇ ਮਾਈਏ ਲੰਮ ਸਲੰਮੇ,
ਹੋਰਨਾਂ ਦੇ ਮਾਈਏ ਲੰਮ ਸਲੰਮੇ।
ਨੀ ਮੇਰੇ ਵਾਲਾ ਕਾਲਾ,
ਨੀ ਤੇਰੇ ਵਾਲਾ ਕਾਲਾ।
ਨੀ ਨਤਾ- ਚੁੱਪ। ਨਤਾਸ਼ਾ ਦਾ ਪ੍ਰਾਹੁਣਾ ਤਾਂ ਸੋਹਣਾ ਸੁਨੱਖਾ।
ਨਤਾਸ਼ਾ ਦਾ ਪ੍ਰਾਹੁਣਾ ਤਾਂ ਸੋਹਣਾ ਸੁਨੱਖਾ।
ਆ ਨਤਾਸ਼ਾ ਦਾ ਪ੍ਰਾਹੁਣਾ ਤਾਂ ਸੋਹਣਾ ਸੁਨੱਖਾ।
ਨਤਾਸ਼ਾ ਦਾ ਪ੍ਰਾਹੁਣਾ ਤਾਂ ਸੋਹਣਾ ਸੁਨੱਖਾ।
ਮੇਰੇ ਵਾਲਾ ਕਾਲਾ,
ਤੇਰੇ ਵਾਲਾ ਕਾਲਾ।
ਹਾਏ ਨੀ ਕਰ ਗਿਆ ਕਾਲਾ ਮਾਲਾ।
ਹਾਏ ਨੀ ਕਰ ਗਿਆ ਕਾਲਾ ਮਾਲਾ। ਹਾਏ ਨੀ ਕਰ ਗਿਆ ਕਾਲਾ ਮਾਲਾ। ਹਾਏ ਨੀ ਕਰ ਗਿਆ ਕਾਲਾ ਮਾਲਾ। ਹਾਏ ਨੀ ਕਰ ਗਿਆ ਕਾਲਾ ਮਾਲਾ। ਹਾਏ ਨੀ ਕਰ ਗਿਆ ਕਾਲਾ ਮਾਲਾ। ਹਾਏ ਨੀ ਕਰ ਗਿਆ ਕਾਲਾ ਮਾਲਾ। ਹਾਏ ਨੀ ਕਰ ਗਿਆ ਕਾਲਾ ਮਾਲਾ। ਹਾਏ ਨੀ ਕਰ ਗਿਆ ਕਾਲਾ ਮਾਲਾ।
ਜੇ ਮੁੰਡੇ ਆਵੇ ਤੈਂ ਕੈਂਠਾ ਕਢਾ ਲਿਆ।
ਜੇ ਮੁੰਡੇ ਆਵੇ ਤੈਂ ਕੈਂਠਾ ਕਢਾ ਲਿਆ। ਜੇ ਮੁੰਡੇ ਵੇ ਤੈਂ ਕੈਂਠਾ ਕਢਾ ਲਿਆ।
ਕੈਂਠੇ ਦਾ ਸੋਨਾ ਨਿਰਾ ਪੀਲਾ ਮੁੰਡਿਆ।
ਮੈਂ ਕਿਹਾ ਕੈਂਠੇ ਦਾ ਸੋਨਾ ਨਿਰਾ ਪੀਲਾ ਮੁੰਡਿਆ।
ਵੇ ਤੂੰ ਕਰ ਲੈ,
ਵੇ ਤੂੰ ਕਰ ਲੈ,
ਵੇ ਤੂੰ ਕਰ ਫੇਰਿਆਂ ਦਾ ਹੀਲਾ ਮੁੰਡਿਆ।
ਵੇ ਤੂੰ ਕਰ ਫੇਰਿਆਂ ਦਾ ਵੇਲਾ ਮੁੰਡਿਆ। ਵੇ ਤੂੰ ਕਰ ਫੇਰਿਆਂ ਦਾ ਵੇਲਾ ਮੁੰਡਿਆ। ਵੇ ਤੂੰ ਕਰ ਫੇਰਿਆਂ ਦਾ ਵੇਲਾ ਮੁੰਡਿਆ। ਵੇ ਤੂੰ ਕਰ ਫੇਰਿਆਂ ਦਾ ਹੀਲਾ ਮੁੰਡਿਆ। ਵੇ ਤੂੰ ਕਰ ਫੇਰਿਆਂ ਦਾ ਹੀਲਾ ਮੁੰਡਿਆ। ਵੇ ਤੂੰ ਕਰ ਫੇਰਿਆਂ ਦਾ ਹੀਲਾ ਮੁੰਡਿਆ।
ਦੋ ਮਿੰਟ ਸਾਰੇ ਜਣੇ ਜਾ ਕੇ ਬੈਠ ਸਕਦੇ ਪਲੀਜ਼। ਇਹ ਨਾ ਇੰਨੀ ਵਧੀਆ ਟੀਮ ਹੈ, ਕੱਲੇ ਕੱਲੇ ਨੂੰ ਸੱਦੂਗਾ। ਹੁਣ ਬਹਿ ਜਾਓ ਸਾਰੇ ਜਣੇ। ਵੀਰਿਆਂ ਨੂੰ ਵੀ ਸੱਦੂਗੀ, ਭੈਣਾਂ ਨੂੰ ਵੀ ਸੱਦਣਗੇ ਇਹ ਮੇਰੇ ਭਰਾ, ਔਰ ਫੁੱਫੜ ਨੂੰ ਵੀ, ਮਾਸੀ ਨੂੰ, ਕੱਲੇ ਕੱਲੇ ਨੂੰ ਕੱਲੇ ਕੱਲੇ ਨੂੰ ਸੱਦੋਗੇ ਨਾ? ਤਾਂ ਬਹਿ ਜਾਓ ਜਾ ਕੇ, ਜਿਹੜੇ ਸਾਰੇ ਜਣੇ ਮਜ਼ੇ ਨਾਲ ਦੇਖ ਸਕਣ। ਸਾਰੇ ਬੈਠ ਜਾਓ ਪਲੀਜ਼। ਆਪ ਇੱਥੇ ਕੁਰਸੀਆਂ ਲੱਗੀਆਂ ਹੋਈਆਂ, ਬਹਿ ਜਾਓ। ਆਪਾਂ ਆਰਾਮ ਨਾਲ ਬੈਠ ਕੇ ਦੇਖਣੀ ਆ, ਠੀਕ ਹੈ? ਬਹਿ ਜਾਓ ਇੱਥੇ, ਬਹਿ ਜਾਓ, ਬਹਿ ਜਾਓ, ਬਹਿ ਜਾਓ ਸਾਰੇ। ਇੱਥੇ ਨਾ ਇਕੱਠੇ ਹੋਈਓ ਪਲੀਜ਼, ਜਿਹੜਾ ਸਾਰੇ ਦੇਖ ਸਕਣ।
ਨੀ ਭਭੂਕੇ ਵਾਂਗੂ ਮੱਚਦੀ,
ਮੱਚਣ ਦਿਓ। ਨੀ ਭਭੂਕੇ ਵਾਂਗੂ ਮੱਚਦੀ, ਮੱਚਣ ਦਿਓ।
ਸਾਰੇ ਮੁੰਡਿਆਂ ਨੂੰ ਜੱਚ ਗਈ,
ਜੱਚਣ ਦਿਓ। ਸਾਰੇ ਮੁੰਡਿਆਂ ਨੂੰ ਜੱਚ ਗਈ, ਜੱਚਣ ਦਿਓ।
ਕਹਿੰਦੀ ਸਾਰੀ ਰਾਤ ਨੱਚਣਾ,
ਨੱਚਣ ਦਿਓ। ਕਹਿੰਦੀ ਸਾਰੀ ਰਾਤ ਨੱਚਣਾ, ਨੱਚਣ ਦਿਓ।
ਗਿੱਧਾ ਸਾਰੀ ਰਾਤ ਮੱਚਣਾ,
ਮੱਚਣ ਦਿਓ। ਗਿੱਧਾ ਸਾਰੀ ਰਾਤ ਮੱਚਣਾ, ਮੱਚਣ ਦਿਓ। ਗਿੱਧਾ ਸਾਰੀ ਰਾਤ ਮੱਚਣਾ, ਮੱਚਣ ਦਿਓ। ਗਿੱਧਾ ਸਾਰੀ ਰਾਤ ਮੱਚਣਾ, ਮੱਚਣ ਦਿਓ। ਗਿੱਧਾ ਸਾਰੀ ਰਾਤ ਮੱਚਣਾ, ਮੱਚਣ ਦਿਓ।
ਪਾਵੇ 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 ਗਿੱਧਾ ਤਾਂ ਪਾਵਾਂ।
ਨੀ ਪਾਵੇ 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 ਗਿੱਧਾ ਤਾਂ ਪਾਵਾਂ।
ਪਾਵੇ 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 ਗਿੱਧਾ ਤਾਂ ਪਾਵਾਂ।
ਨੀ ਪਾਵੇ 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 ਗਿੱਧਾ ਤਾਂ ਪਾਵਾਂ।
ਅੰਕੁਰ ਵੇਲ ਕਰਾਵੇ
ਗਿੱਧਾ ਤਾਂ ਪਾਵਾਂ। ਅੰਕਰ ਵੇਲ ਕਰਾਵੇ ਗਿੱਧਾ ਤਾਂ ਪਾਵਾਂ। ਅੰਕਰ ਵੇਲ ਕਰਾਵੇ ਗਿੱਧਾ ਤਾਂ ਪਾਵਾਂ। ਅੰਕਰ ਵੇਲ ਕਰਾਵੇ ਗਿੱਧਾ ਤਾਂ ਪਾਵਾਂ। ਅੰਕਰ ਵੇਲ ਕਰਾਵੇ ਗਿੱਧਾ ਤਾਂ ਪਾਵਾਂ। ਅੰਕਰ ਵੇਲ ਕਰਾਵੇ ਗਿੱਧਾ ਤਾਂ ਪਾਵਾਂ। ਅੰਕਰ ਵੇਲ ਕਰਾਵੇ ਗਿੱਧਾ ਤਾਂ ਪਾਵਾਂ। ਅੰਕਰ ਵੇਲ ਕਰਾਵੇ ਗਿੱਧਾ ਤਾਂ ਪਾਵਾਂ। ਅੰਕਰ ਵੇਲ ਕਰਾਵੇ ਗਿੱਧਾ ਤਾਂ ਪਾਵਾਂ।
ਥੋੜੇ ਅੰਕਲ ਨਹੀਂ ਕਹਿਣਾ, ਅੰਕੁਰ।
ਨੀ ਅੰਕੁਰ ਵਿੱਚ ਤਾਂ
ਅੰਕਲ ਹੈ ਨਹੀਂ, ਡੋਲੇ ਮੁੰਡੇ ਤੇ ਦੇਖ ਲੈ। ਵੇ ਤੂੰ ਜਿੰਮ ਵਿੱਚ ਜਾਵੇਂ,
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 ਉੱਥੇ ਡੋਲੇ ਵੀ ਬਣਵਾਵੇਂ,
ਉੱਥੇ ਡੋਲੇ ਵੀ ਬਣਵਾਵੇ,
ਉੱਥੇ ਡੋਲੇ ਵੀ ਬਣਵਾਵੇਂ,
ਉੱਥੇ ਡੋਲੇ ਵੀ ਬਣਵਾਵੇ।
ਤੇਰੇ ਬਣ ਬਣਦੇ ਨੇ ਵੇ ਮੁੰਡਿਆ ਸਿਕਸ ਪੈਕ ਵੇ।
ਤੇਰੇ ਬਣਦੇ ਵੇ ਮੁੰਡਿਆ ਸਿਕਸ ਪੈਕ ਵੇ।
ਵੇ ਤੂੰ ਹੋ ਗਿਆ ਏ ਚੰਨਾ ਹੁਣ ਮੇਰੇ ਲਾਇਕ ਵੇ।
ਵੇ ਤੂੰ ਹੋ ਗਿਆ ਏ ਚੰਨਾ ਹੁਣ ਮੇਰੇ ਲਾਇਕ ਵੇ। ਵੇ ਤੂੰ ਹੋ ਗਿਆ ਏ ਚੰਨਾ ਹੁਣ ਮੇਰੇ ਲਾਇਕ ਵੇ। ਵੇ ਤੂੰ ਹੋ ਗਿਆ ਏ ਚੰਨਾ ਹੁਣ ਮੇਰੇ ਲਾਇਕ ਵੇ। ਵੇ ਤੂੰ ਹੋ ਗਿਆ ਏ ਚੰਨਾ ਹੁਣ ਮੇਰੇ ਲਾਇਕ ਵੇ। ਵੇ ਤੂੰ ਹੋ ਗਿਆ ਏ ਚੰਨਾ ਹੁਣ ਮੇਰੇ ਲਾਇਕ ਵੇ। ਵੇ ਤੂੰ ਹੋ ਗਿਆ ਏ ਚੰਨਾ ਹੁਣ।